ਨੇ ਜਦੋਂ ਵੀ ਅਸੀਂ ਕੋਈ ਪੋਜ਼ਿਟਿਵ ਖਿਆਲ ਸਾਡੇ ਦਿਮਾਗ 'ਚ ਹੁੰਦਾ ਹੈ, ਨਾਲ ਹੀ ਕੋਈ ਨੈਗੇਟਿਵ ਥਾਟ ਆ ਕੇ ਸਾਡਾ ਮਾਈਂਡਸੈਟ ਹਿਲਾ ਦਿੰਦਾ ਹੈ, ਤੇ ਉਹ positivity ਦੁਬਾਰਾ ਵਾਪਸ ਕਿਵੇਂ ਲਿਆਈਏ?
ਮੇਰੀ ਇੱਕ ਬੇਨਤੀ ਹੈ ਜੀ, ਸਭ ਤੋਂ ਪਹਿਲੀ ਗੱਲ ਮੈਂ ਸਾਰਿਆਂ ਨੂੰ ਕਹਾਂਗਾ, ਲਿਖ ਵੀ ਲਓ, ਸੋਚੀਏ ਚੜ੍ਹਦੀ ਕਲਾ, ਹੋਵੇਗੀ ਚੜ੍ਹਦੀ ਕਲਾ। ਮੈਂ ਆਪਣੇ ਮਨ ਵਿੱਚ ਹੁਣੇ ਹੀ ਸੋਚਣਾ ਸ਼ੁਰੂ ਕਰਦਾ ਨਾ, ਮੇਰਾ ਸਿਰ ਦਰਦ ਹੋ ਰਿਹਾ ਹੈ, ਤੁਸੀਂ ਦੇਖਣਾ ਹੁਣੇ ਸ਼ੁਰੂ ਹੋ ਜਾਏਗਾ। ਅੱਛਾ, ਤੁਹਾਡਾ ਸਿਰ ਦਰਦ ਹੁੰਦਾ ਹੋਵੇ, ਤੁਸੀਂ ਕਹੋ ਗੱਲ ਹੀ ਕੋਈ ਨਹੀਂ, ਮੈਂ ਤੇ ਈ ਕੈਂਪ ਲਾਣਾ ਹੈ, ਹੈ ਨਾ? ਜਾਂ ਕੋਈ ਵੀ ਤੁਹਾਡੀ ਖੁਸ਼ੀ ਦੀ ਚੀਜ਼, ਤੁਹਾਡਾ ਸਿਰ ਦਰਦ ਠੀਕ ਹੋ ਗਿਆ। ਯਾਨੀ ਜਿਵੇਂ ਦਾ ਅਸੀਂ ਸੋਚਦੇ ਹਾਂ, ਉਵੇਂ ਦਾ ਹੋ ਜਾਂਦਾ ਹੈ, ਪਹਿਲੀ ਗੱਲ। ਹਾਂ, ਪਰ ਹਰ ਵੇਲੇ ਪੋਜ਼ਿਟਿਵ ਕਿਵੇਂ ਸੋਚੀਏ, ਚੜ੍ਹਦੀ ਕਲਾ। ਕਈ ਕਹਿੰਦੇ ਨੇ ਅੱਛੀਆਂ ਕਿਤਾਬਾਂ ਪੜ੍ਹੋ, ਅੱਛੀਆਂ ਚੀਜ਼ਾਂ ਦੇਖੋ, ਸਭ ਠੀਕ ਹੈ, ਲੇਕਿਨ ਸਾਨੂੰ ਜਿਹੜਾ ਹੁਕਮ ਹੈ ਨਾ, ਉਹ ਅਸੀਂ ਅਰਦਾਸ ਤੋਂ ਬਾਅਦ ਅਖੀਰ ਤੇ ਬੋਲਦੇ ਹਾਂ, ਨਾਨਕ ਨਾਮ
ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ। ਸਾਡੀ ਚੜ੍ਹਦੀ ਕਲਾ ਜਿਹੜੀ ਹੈ ਨਾ, ਉਹ ਪਰਮਾਤਮਾ ਦੇ ਨਾਮ ਨਾਲ ਆਏਗੀ। ਜਿਹੜਾ ਭਗਤੀ ਕਰੇਗਾ, ਜਿਹੜਾ ਬਾਣੀ ਪੜ੍ਹੇਗਾ, ਜਿਹੜਾ ਸਿਮਰਨ ਕਰੇਗਾ, ਹਰ ਵੇਲੇ ਖੁਸ਼ ਰਹੇਗਾ, ਹਰ ਵੇਲੇ ਆਨੰਦ ਵਿੱਚ ਰਹੇਗਾ। ਉਹਦੀ ਐਕਸੀਡੈਂਟ ਹੋ ਗਿਆ, ਉਹਦਾ ਨੁਕਸਾਨ ਹੋ ਗਿਆ, ਉਹ ਇੰਟਰਵਿਊ 'ਚ ਰਹਿ ਗਿਆ, ਤਾਂ ਵੀ ਉਹ ਖੁਸ਼ ਰਹੇਗਾ ਕਿ ਵਾਹਿਗੁਰੂ, ਇਹ ਤੇਰਾ ਹੁਕਮ ਹੈ।